ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਬੜੀ ਵਾਰ ਆਪਾਂ ਕਹਾਣੀ ਸੁਣਦੇ ਹਾਂ ਕਿ ਕਿਸੇ ਲਈ ਰਾਹਤ ਤੇ ਕਿਸੇ ਲਈ ਆਫਤ। ਇਹੋ ਜਿਹਾ ਮਾਮਲਾ ਕਾਠਗੜ ਵਿਖੇ ਦੇਖਣਾ ਪਿਆ। ਦੱਸ ਦਈਏ ਕਿ ਬਰਸਾਤੀ ਮੀਂਹ ਨੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ, ਉੱਥੇ ਹੀ ਕਾਠਗੜ ਵਿੱਚ ਬਰਸਾਤੀ ਮੀਂਹ ਨੇ ਥਾਣਾ ਕਾਠਗੜ ਦੇ ਅਧੀਨ ਆਉਂਦੇ ਪਿੰਡਾਂ ਨੂੰ ਅਤੇ ਫੈਕਟਰੀ ਲੋਕਾਂ ਦੇ ਘਰਾਂ ਵਿੱਚ ਬਰਸਾਤੀ ਖੱਡ ਵਿੱਚ ਮੀਂਹ ਦਾ ਪਾਣੀ ਜ਼ਿਆਦਾ ਆਉਣ ਕਰਕੇ ਪਾਣੀ ਦੀ ਮਾਰ ਕਈ ਪਾਸੇ ਦੇਖਣ ਨੂੰ ਮਿਲੀ। ਜ਼ਿਲ੍ਹਾ Nawanshahr ਦੇ ਪਿੰਡ ਕਾਠਗੜ ਤੋਂ ਰੱਤੇਵਾਲ ਨੂੰ ਜਾਣ ਵਾਲੀ ਸੜਕ, ਜਿਹੜੇ ਕਿ ਬਰਸਾਤੀ ਖੱਡ ਨੂੰ ਸੜਕ ਨਾਲ ਜੋੜਦੀ ਹੈ, ਬੀਤੇ ਦਿਨੀ ਹਿਮਾਚਲ ਪ੍ਰਦੇਸ਼ ਅਤੇ ਕਾਠਗੜ ਬਲਾਚੌਰ ਵਿੱਚ ਭਾਰੀ ਮੀਂਹ ਪੈਣ ਕਰਕੇ ਬਰਸਾਤੀ ਖੱਡ ਵਿੱਚ ਜ਼ਿਆਦਾ ਪਾਣੀ ਆਉਣ ਕਰਕੇ ਅਤੇ ਬਰਸਾਤੀ ਖੱਡ ਵਿੱਚ ਮੀਂਹ ਵਾਲੇ ਪਾਣੀ ਦੀ ਨਿਕਾਸੀ ਦਾ ਪੁਖਤਾ ਪ੍ਰਬੰਧ ਨਾ ਹੋਣ ਕਰਕੇ ਆਲੇ ਦੁਆਲੇ ਦੇ ਕਈ ਘਰਾਂ ਵਿੱਚ ਇਸ ਦੀ ਮਾਰ ਦੇਖਣ ਨੂੰ ਮਿਲੀ ਹੈ, ਜਿਸ ਕਰਕੇ ਰਾਹਗੀਰਾਂ ਦੀਆਂ ਕਾਰਾਂ ਵੀ ਬਰਸਾਤੀ ਖੱਡ ਵਿੱਚ ਫਸ ਗਈਆਂ ਹਨ। ਇਸ ਮੌਕੇ ਰਾਹਗੀਰਾਂ ਅਤੇ ਆਲੇ ਦੁਆਲੇ ਰਹਿੰਦੇ ਲੋਕਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਇਸ ਬਰਸਾਤੀ ਖੱਡ ਦੀ ਸਫਾਈ ਲਈ ਪੁਖਤਾ ਪ੍ਰਬੰਧ ਕੀਤੇ ਜਾਣ ਅਤੇ ਆਲੇ ਦੁਆਲੇ ਇਸ ਦੇ ਬੰਨ੍ਹ ਮਜ਼ਬੂਤ ਕੀਤੇ ਜਾਣ। ਅਤੇ ਬਰਸਾਤੀ ਮੀਂਹ ਕਰਕੇ ਖੱਡ ਸੈਲਰ ਦੀ ਫੈਕਟਰੀ ਵਿੱਚ ਵੀ ਬਰਸਾਤੀ ਮੀਂਹ ਦਾ ਪਾਣੀ ਵੜ ਗਿਆ, ਜਿਸ ਕਰਕੇ ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋਇਆ। ਤਾਂ ਲੱਖਾਂ ਦਾ ਨੁਕਸਾਨ ਵੀ ਹੋਇਆ ਅਤੇ ਆਮ ਜਨਤਾ ਨੂੰ ਵੀ ਜਿਹੜੀ ਬਹੁਤ ਸਾਰੀ ਮੁਸ਼ਕਿਲ ਆਉਂਦੀ ਹੈ ਤੇ ਜਾਨ ਦਾ ਖੌਅ ਬਣਦੀ ਜਾ ਰਹੀ ਹੈ ਜਿਹੜੀ ਬਰਸਾਤੀ ਖੱਡ, ਤਾਂ ਇਸ ਦੇ ਆਲੇ ਦੁਆਲੇ ਜਿਹੜਾ ਬੰਨ੍ਹ ਮਾਰਨ ਦੀ ਗੱਲ ਕੀਤੀ ਗਈ ਹੈ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹੈ ਜੀ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਰੱਤੇਵਾਲ ਜੀ।
ਇਹ ਤੁਸੀਂ ਜਿਹੜਾ ਇੱਕ- ਇੱਕ ਆਪਣੀ ਤੁਹਾਡੀ ਇਹ ਕਾਰ ਫਸੀ ਹੈ, ਕਿਵੇਂ ਫਸੀ ਹੈ ਜੀ?
ਦੇਖੋ ਜੀ, ਜਿਵੇਂ ਕਿ ਖੱਡ ਆਈ ਹੋਈ ਹੈ, ਪ੍ਰਸ਼ਾਸਨ ਵੱਲੋਂ ਪਹਿਲਾਂ ਪੂਰਾ ਕਰਨਾ ਚਾਹੀਦਾ ਕਿ ਦੇਖੋ ਮਾਮਲਾਤ ਬ- ਬਾਰਿਸ਼ਾਂ ਦੇ ਚੱਲ ਰਹੇ ਨੇ ਮ- ਮੌਸਮ ਤੇ ਪੂਰਾ ਨਿਕਾਸੀ ਹੋਣੀ ਚਾਹੀਦੀ ਪਾਣੀ ਦੀ, ਪ੍ਰਬੰਧ ਹੋਣਾ ਚਾਹੀਦਾ, ਪ੍ਰੋਪਰ ਸੈਨੀਟੇਸ਼ਨ ਹੋਣਾ ਚਾਹੀਦਾ ਕਿ ਪਾਣੀ ਕਿੱਧਰ ਨੂੰ ਨਿਕਲਣਾ ਚਾਹੀਦਾ ਵਾ।
ਇੱਧਰ।
ਤੇ ਉਸ ਕਰਕੇ ਦੇਖੋ ਪਾ- ਗੱਡੀ ਫਸ ਗਈ ਹੈ ਵਿੱਚ।
ਇਹ ਕਦੋਂ ਦੀ ਤੁਹਾਡੀ ਗੱਡੀ ਫਸੀ ਹੈ ਜੀ?
ਹੋ ਗਿਆ ਅੱਧਾ ਘੰਟਾ ਕੁ ਹੋ ਗਿਆ।
ਤੇ ਤੁਸੀਂ ਇਹਦਾ ਮਤ- ਅ, ਤੁਸੀਂ ਕਿਤੇ ਜ਼ਰੂਰੀ ਜਾਣਾ ਸੀ ਕੰਮ?
ਬਿਲਕੁਲ ਬਿਲਕੁਲ, ਡਿਊਟੀ ਤੇ ਜਾਣਾ ਸੀ ਜੀ ਆਪਾਂ।
ਤੇ ਹੁਣ ਕੀ ਮੰਗ ਕਰਦੇ ਸਰਕਾਰ ਤੋਂ ਤੁਸੀਂ?
ਮੈਂ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਪ੍ਰੋਪਰ ਨਿਕਾਸੀ ਕੀਤੀ ਜਾਵੇ ਪਾਣੀ ਦੀ, ਤਾਂ ਕਿ ਇੱਥੇ ਰੇਤਾ ਨਾ ਫਸੇ, ਰੇਤਾ ਨਾ ਆਏ, ਤਾਂ ਕਿ ਕੋਈ ਹੋਰ ਪਰੇਸ਼ਾਨ ਨਾ ਹੋ ਸਕੇ, ਖੱਜਲ ਖੁਆਰੀ ਨਾ ਹੋ ਸਕੇ ਕਿਸੇ ਹੋਰ ਬੰਦੇ ਨੂੰ।
ਧੰਨਵਾਦ। ਸਰ, ਤੁਹਾਡਾ ਕੀ ਨਾਂ ਹੈ ਜੀ?
ਦਰਸ਼ਨ ਲਾਲ ਜੀ।
ਅੱਛਾ, ਇਹ ਜਿਹੜਾ ਪਾਣੀ ਵੜਿਆ, ਕਿਵੇਂ ਆਇਆ ਜੀ ਪਾਣੀ, ਇਹਦੇ ਬਾਰੇ ਦੱਸਿਓ।
ਇਹ ਪਾਣੀ ਜੀ ਇੱਧਰ ਮੂਹਰੇ ਪੁਲੀ ਬਲੋਕ ਹੋ ਗਈ ਜੀ, ਥਾਣੇ ਦੇ ਕੋਲ ਪੁਲੀ ਬਲੋਕ ਹੋ ਗਏ।
ਹੂੰ ਹੂੰ ਹੂੰ।
ਸਵੇਰੇ ਕੋਈ ਸਾਢੇ ਚਾਰ ਪੌਣੇ ਪੰਜ ਵਜੇ ਪਾਣੀ ਆ ਵੜਿਆ ਜੀ।
ਇਹ ਕਿੰਨਾ ਕੁ ਪਾਣੀ ਤੁਹਾਡੇ ਸ਼ੈਲਰ 'ਚ ਵੜਿਆ ਜੀ?
ਪਾਣੀ ਢਾਈ ਫੁੱਟ ਵੜ ਗਿਆ ਜੀ।
ਤੇ ਨੁਕਸਾਨ ਕਿੰਨਾ ਕੁ ਹੈ ਤੁਹਾਡਾ?
ਨੁਕਸਾਨ ਮੇਰੇ ਖਿਆਲ ਜੀ ਚਾਰ ਪੰਜ ਲੱਖ ਦਾ ਹੋ ਗਿਆ ਜੀ।
ਤੇ ਕੀ ਮੰਗ ਕਰਦੇ ਸਰਕਾਰ ਤੋਂ ਤੁਸੀਂ?
ਸਰਕਾਰ ਤੋਂ ਮੰਗ ਕਰਦੇ ਜੀ ਪੁਲੀ ਤੋੜ ਕੇ ਅ, ਪਾਣੀ ਨੂੰ ਉੱਧਰੋਂ ਨਿਕਾਸੀ ਕਰੀ ਜਾਵੇ।
ਇਹ ਪਾਣੀ ਇਹ ਪਹਿਲੀ ਵਾਰੀ ਆਇਆ ਕਿ ਅੱਗੇ ਵੀ ਕਦੀ ਆਇਆ ਜੀ?
ਦੋ ਵਾਰੀ ਆ ਲਿਆ ਜੀ, ਪਿਛਲੇ ਸਾਲ ਵੀ ਆ।
ਤੇ ਕੋਈ ਪ੍ਰਸ਼ਾਸਨ ਨੇ ਕੋਈ ਇਹਦੀ ਮਦਦ ਕੀਤੀ ਕੋਈ ਤੁਹਾਡੀ ਜਾਂ ਪਿਛਲੇ ਸਾਲ ਜਦੋਂ ਹੋਇਆ?
ਨਹੀਂ, ਕੁਛ ਨਹੀਂ ਹੋਇਆ ਜੀ।
ਤੇ thank you ਜੀ। ਭਾਜੀ, ਕੀ ਨਾਂ ਤੁਹਾਡਾ ਜੀ?
ਕਾਲਾ ਜੀ।
ਕਾਲਾ, ਤੁਸੀਂ ਇੱਥੇ ਸ਼ੈਲਰ 'ਚ ਕੰਮ ਕਰਦੇ ਆ?
ਹਾਂ ਜੀ।
ਇਹ ਇਹ ਜਿਹੜਾ ਪਾਣੀ ਹੈ, ਕਿਵੇਂ ਆਇਆ ਪਾਣੀ ਹੈ?
ਪਾਣੀ ਬਹੁਤ, ਪੁਲੀ ਬਲੋਕ ਹੋ ਗਈ ਹੈ ਜੀ, ਉਹਦੇ ਕਰਕੇ ਆਇਆ ਜੀ।
ਤੇ ਇਹ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਹੋਣਾ ਚਾਰ ਪੰਜ ਲੱਖ ਦਾ ਜੀ।
ਤੇ ਹੁਣ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਅਸੀਂ ਤਾਂ ਕਹਿੰਦੇ ਪੁਲੀ ਬਣਾਉਣੀ ਚਾਹੀਦੀ ਹੈ ਜੀ, ਉਹ ਨੀਵੀਂ ਕਰਦੇ ਚਾਹੇ ਮੂਹਰੇ ਨੂੰ ਪਾਣੀ ਦਾ ਨਿਕਾਸ ਹੋ ਜਾਵੇ ਜੀ।
ਤੋੜੀ ਜਾਈ, ਤੋੜਨੀ ਚਾਹੀਦੀ।
ਤੇ ਇਹ ਅੱਗੇ ਵੀ ਕਦੀ ਆਇਆ ਪਾਣੀ ਕਿ ਪਹਿਲੀ ਵਾਰੀ?
ਦੋ ਵਾਰੀ ਆ ਗਿਆ ਜੀ।
ਫਿਰ ਤਾਂ ਕਾਫੀ ਨੁਕਸਾਨ ਹੋਇਆ ਤੁਹਾਡਾ।
ਹਾਂ ਜੀ।
ਧੰਨਵਾਦ।